ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Jagmeet Brar ਜਾਣ ਅਤੇ ਪਹਿਚਾਣ ਦੇ ਮੁਹਤਾਜ ਨਹੀਂ। ਸ਼ੁਰੂ ਤੋਂ ਲੈ ਕੇ ਹੁਣ ਤੱਕ ਲਗਾਤਾਰ ਵੱਖ-ਵੱਖ ਪਾਰਟੀਆਂ ਦੇ ਵਿੱਚ ਉਹਨਾਂ ਨੇ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਚਾਹੇ ਉਹਨਾਂ ਦੇ ਦੋਸਤਾਂ, ਜਿਗਰੀ ਯਾਰਾਂ ਨੇ, ਸਿਆਸਤਦਾਨਾਂ ਨੇ ਉਸ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ ਹੋਵੇ। ਗੱਲ ਕਰਦੇ ਹਾਂ ਕੈਪਟਨ ਅਮਰਿੰਦਰ ਸਿੰਘ ਅਤੇ Jagmeet Brar ਦੀ। Jagmeet Brar ਨੂੰ ਜੇਕਰ ਉੱਤੇ ਨਹੀਂ ਆਉਣ ਦਿੱਤਾ, ਜੇਕਰ ਉਹਨੂੰ ਮੁੱਖ ਮੰਤਰੀ ਨਹੀਂ ਬਣਨ ਦਿੱਤਾ, ਤੇ ਉਹ ਕੈਪਟਨ ਸਿੰਘ ਦੀ ਕੈਪਟਨ ਅਮਰਿੰਦਰ ਸਿੰਘ ਦੀ ਦੇਣ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਸਿੱਧਾ ਕਾਂਗਰਸ ਦੀ ਹਾਈ ਕਮਾਨ ਦੇ ਨਾਲ ਹੱਥ ਮਿਲੇ ਹੋਏ ਸੀ। ਇਸ ਕਰਕੇ ਦਰ ਕਿਨਾਰਾ ਕਰਨਾ ਪਿਆ Jagmeet Brar ਨੂੰ। Jagmeet Brar ਨੇ ਕਈ ਚੋਣਾਂ ਵੀ ਲੜੀਆਂ, ਲੇਕਿਨ ਆਪਣਿਆਂ ਨੇ ਉਹਨੂੰ ਹਰਾ ਦਿੱਤਾ। ਲੇਕਿਨ ਸਰਦਾਰ ਸੁਖਬੀਰ ਸੌਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਾਅਦ ਜੇ ਕੋਈ ਬੁੱਢਾ ਬੋਹੜ ਮੰਨਿਆ ਜਾਂਦਾ ਹੈ ਸਿਆਸਤ ਦੇ ਵਿੱਚ, ਉਹ ਹੈ ਜਗਮੀਤ ਸਿੰਘ ਬਰਾੜ। ਜਗਮੀਤ ਸਿੰਘ ਬਰਾੜ ਲਗਾਤਾਰ ਆਪਣੀਆਂ ਸਰਗਰਮੀਆਂ ਦੇ ਵਿੱਚ ਤੇਜ਼ ਰਹਿੰਦੇ ਨੇ। ਉਹਨਾਂ ਦੀ ਛਵੀ ਤੇ, ਉਹਨਾਂ ਦੇ ਕਿਰਦਾਰ ਤੇ, ਉਹਨਾਂ ਦੀ ਨਿੱਜੀ ਲਾਈਫ ਤੇ ਕਿਸੇ ਵੀ ਤਰ੍ਹਾਂ ਦੀ ਟੀਕਾ ਟਿੱਪਣੀ ਪੰਜਾਬ ਦੇ ਲੋਕਾਂ ਵੱਲੋਂ ਨਹੀਂ ਕੀਤੀ ਜਾ ਸਕਦੀ, ਕਿਉਂਕਿ ਇੱਕ ਚੰਗੇ ਸਿਆਸਤਦਾਨ ਹੋਣ ਦੇ ਨਾਲ ਨਾਲ ਇੱਕ ਸ਼ਾਂਤ ਸੁਭਾਅ, ਇੱਕ ਚੰਗਾ ਜਜ਼ਬਾ ਰੱਖਣ ਵਾਲੇ ਵੀ ਨੇ Jagmeet Brar। ਇਹਨਾਂ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨੇ। ਪਿਛਲੇ ਦਿਨਾਂ ਦੇ ਵਿੱਚ ਅਫਵਾਹਾਂ ਆਈਆਂ ਸੀ ਕਿ ਸ਼੍ਰੋਮਣੀ ਅਕਾਲੀ ਦਲ ਤੋਂ ਦਰਕਿਨਾਰਾ ਕਰ ਸਕਦੇ ਨੇ, ਕਿਉਂਕਿ ਉਹਨਾਂ ਨੂੰ ਬਣਦਾ ਮਾਣ ਸਨਮਾਨ ਨਹੀਂ ਦਿੱਤਾ ਜਾ ਰਿਹਾ। ਇਹ ਹੋ ਵੀ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਉਹਨਾਂ ਨੂੰ ਐਜ਼ ਏ ਪ੍ਰਧਾਨ ਬਣਾ ਦੇਵੇ, ਲੇਕਿਨ Jagmeet Brar ਲਗਾਤਾਰ ਸਾਜ਼ਿਸ਼ਾਂ ਦਾ ਸ਼ਿਕਾਰ ਹੁੰਦੇ ਆਏ ਨੇ, ਯਾਨੀ ਕਿ ਉਹਨਾਂ ਦੇ ਜਿਗਰੀ ਯਾਰਾਂ ਨੇ, ਜਿਹੜੇ ਉਸ ਦੇ ਨਾਲ ਦੇ ਸਿਆਸਤਦਾਨ ਸੀ, ਉਹ ਅੱਗੇ ਵੱਧ ਗਏ, ਉਹ ਮੰਤਰੀ ਬਣ ਗਿਆ, ਉਹ ਮੁੱਖ ਮੰਤਰੀ ਬਣ ਗਿਆ, ਲੇਕਿਨ ਐਮਪੀ ਜਾਂ ਵਿਧਾਇਕ ਵੀ ਬਣ ਕੇ ਰਹਿ ਗਏ ਜਗਮੀਤ ਸਿੰਘ ਬਰਾੜ। ਲੇਕਿਨ ਜਗ ਜਗਮੀਤ ਸਿੰਘ ਬਰਾੜ ਦੇ ਜਜ਼ਬੇ ਨੂੰ ਸਲਾਮ ਹੈ, ਫਿਰ ਵੀ ਉਹ ਸ਼ਾਂਤ ਸੁਭਾਅ ਦੇ, ਸਲੋ ਜਿਹੜੀ ਰਨਿੰਗ ਕਰਦੇ ਨੇ ਸਿਆਸਤ ਦੇ ਵਿੱਚ, ਰਾਜਨੀਤੀ ਦੇ ਵਿੱਚ। ਦੱਸਿਆ ਜਾ ਰਿਹਾ ਹੈ ਕਿ ਹੁਣ ਲੱਗਦਾ ਹੈ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਜਾਣਗੇ ਬਹੁਜਨ ਸਮਾਜ ਪਾਰਟੀ ਦੇ ਵਿੱਚ। ਬਹੁਜਨ ਸਮਾਜ ਪਾਰਟੀ ਦੇ ਪ੍ਰਧਾਨ ਵੀ ਹੋ ਸਕਦੇ ਨੇ ਅਤੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਪਹਿਲਾਂ ਐਜ਼ ਏ ਮੁੱਖ ਮੰਤਰੀ ਦਾ ਵੀ ਚਿਹਰਾ ਹੋ ਸਕਦੇ ਨੇ ਜਗਮੀਤ ਸਿੰਘ ਬਰਾੜ, ਕਿਉਂਕਿ ਉਹਨਾਂ ਦਾ ਸਿਆਸਤ ਦੇ ਵਿੱਚ ਕਾਫੀ ਵੱਡਾ ਰਸੂਖ ਮੰਨਿਆ ਜਾਂਦਾ ਹੈ ਅਤੇ ਅਸੂਲ ਪਸੰਦ ਇਨਸਾਨ ਨੇ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਨਿੱਜੀ ਚੈਨਲ ਨੇ ਖੁਲਾਸਾ ਕੀਤਾ ਹੈ ਕਿ Jagmeet Brar ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤ ਜਾਂ ਸੌਰੀ ਬਸਪਾ, ਯਾਨੀ ਕਿ ਬਹੁਜਨ ਸਮਾਜ ਪਾਰਟੀ ਦੇ ਵਿੱਚ ਜਾ ਸਕਦੇ ਨੇ। ਧੰਨਵਾਦ।